ਆ ਬ੍ਰੇਕਿੰਗ ਨਿਊਜ਼ ਤੁਸੀਂ ਦੇਖ ਹੀ ਲਈ ਹੋਣੀ ਆ ਜਿਹੜੀ ਆ ਰਹੀ ਆ, Amritpal ਦੇ ਭਰਾ Harpreet Singh ਦੀ ਗ੍ਰਿਫਤਾਰੀ ਤੇ ਮੈਡੀਕਲ ਰਿਪੋਰਟ ਆਈ ਪੋਜ਼ਿਟਿਵ। ਆਪਾਂ ਇਹਦੇ ਬਾਰੇ ਗੱਲਬਾਤ ਕਰਨੀ ਆ ਤੇ ਆਪਾਂ ਸਟਾਰਟ ਕਰ ਲੈਂਦੇ ਹਾਂ, ਪਹਿਲੇ ਤੋਂ ਹੀ ਸਟਾਰਟ ਕਰ ਲੈਂਦੇ ਆ। ਪਹਿਲਾਂ ਤਾਂ ਆਪਣੀ ਇਹ ਚੀਜ਼ ਰੱਖਣੀ ਆ, ਦੇਖ ਦਿਖਾਉਂਦੇ ਆ ਆਪਾਂ ਕਿ ਭਾਈ Amritpal ਦਾ ਜਿਹੜਾ ਆਪਣੇ ਜਦੋਂ ਵੀ ਆਪਣੇ ਕੋਈ ਵੀ ਗੱਲਬਾਤ ਹੁੰਦੀ ਆ Amritpal ਰਿਲੇਟਡ ਜਾਂ ਉਹਦੇ ਪਰਿਵਾਰ ਦੇ ਰਿਲੇਟਡ ਕੋਈ ਵੀ ਗੱਲਬਾਤ ਹੁੰਦੀ ਆ, ਇਹ ਚੀਜ਼ ਦਿਖਾਉਣੀ ਲੋਕਾਂ ਨੂੰ ਸ਼ੁਰੂ ਕਰ ਦਿੰਦੇ ਨੇ ਕਿ ਭਾਈ ਸਭ ਕੁਝ ਫੇਕ ਆ। ਕੋਈ ਵੀ ਗੱਲਬਾਤ ਹੋ ਜਵੇ, ਕੋਈ ਉਹਦੇ ਸਪੋਰਟਰ ਨਾ ਹੋ ਜਵੇ, ਕੋਈ ਉਹਦੇ ਪਰਿਵਾਰਕ ਨਾ ਹੋ ਜਵੇ, ਕਿਸੇ ਚੀਜ਼ ਦਾ ਵੀ ਹੋ ਜਵੇ, ਉਹ ਕਹਿਣ ਲੱਗ ਜਾਂਦੇ ਨੇ ਕਿ ਯਾਰ ਇਹ ਹਰੇਕ ਚੀਜ਼ ਫੇਕ ਆ, ਝੂਠੀ ਆ, ਪੁਲਿਸ ਕਰਵਾ ਰਹੀ ਆ, ਸਰਕਾਰ ਕਰਵਾ ਰਹੀ ਆ, ਸਾਰਿਆਂ ਤੇ ਇਲਜ਼ਾਮ ਲੱਗਣੇ ਸ਼ੁਰੂ ਹੋ ਜਾਂਦੇ ਨੇ। ਠੀਕ ਨਹੀਂ? ਪਰ ਇੱਕ ਗੱਲ ਦੀ ਤਾਂ ਹੈਗੀ ਆ ਆਪਣੇ ਕਿ ਜੇ ਤੁਹਾਨੂੰ ਲੱਗਦਾ ਵਾ, ਹੁਣ ਮੈਂ ਪਹਿਲਾਂ ਆਪਣੇ ਸ਼ੁਰੂ ਤੋਂ ਹੀ ਸਟਾਰਟ ਕਰ ਲੈਂਦਾ। ਆਪਣੇ ਉਹਨਾਂ ਦੇ ਬ੍ਰਦਰ Amritpal ਦੇ ਭਰਾ Harpreet Singh ਨੂੰ ਤੇ ਉਹਨਾਂ ਦਾ ਨਾਲ ਜਿਹੜਾ ਸਾਥੀ ਸੀ ਲਵਪ੍ਰੀਤ ਸਿੰਘ, ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਕਿ ਉਹਨਾਂ ਕੋਲੋਂ ਨਸ਼ਾ ਬਰਾਮਦ ਹੋਇਆ, ਆਈਸ ਊਈਸ ਕਰਕੇ ਜਿਹੜਾ ਹੈਗਾ ਵਾ ਕੋਈ ਨਸ਼ਾ ਉਹ ਬਰਾਮਦ ਹੋਇਆ, ਨਾਲ ਲਾਈਟਰ ਸੀਗਾ, ਨਾਲ ਉਹ ਪੇਪਰ ਪੂਪਰ ਜਿਹਾ ਜਿਹੜਾ ਹੁੰਦਾ ਸੀ ਉਹ ਚੀਜ਼ ਤੇ ਉਹ ਬਰਾਮਦ ਹੋਇਆ। ਫਿਰ ਮੈਡੀਕਲ ਕਰਾਉਣ ਲੈ ਕੇ ਗਏ ਆ। ਮੈਡੀਕਲ ਦੇ ਵਿੱਚ Harpreet Singh ਤੇ ਉਹਦਾ ਨਾਲ ਦਾ ਸਾਥੀ ਲਵਪ੍ਰੀਤ ਸਿੰਘ, ਦੋਨਾਂ ਦੀ ਦੋਨਾਂ ਦੀ ਪੋਜ਼ਿਟਿਵ ਆਈ ਆ ਰਿਪੋਰਟ, ਦੋਨਾਂ ਦੀ ਦੋਨਾਂ ਦੇ ਖੂਨ ਦੇ ਵਿੱਚ ਨਸ਼ਾ ਮਿਲਿਆ ਵਾ। ਮੈਂ ਫੇਰ ਰਿਪੀਟ ਕਰ ਦਿੰਦਾ, ਇੱਥੇ ਹਜੇ ਕਈ ਮੀਡੀਆ ਵਾਲੇ ਇੱਕ ਦਿਖਾ ਰਹੇ ਨੇ ਕਿ Amritpal ਦੇ ਭਰਾ Harpreet Singh ਦੀ ਰਿਪੋਰਟ ਆਈ ਪੋਜ਼ਿਟਿਵ, ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਚੀਜ਼ ਵੀ ਕਲੀਅਰ ਕਰ ਦਿੰਦਾ ਕਿ Harpreet Singh ਦੇ ਨਾਲ, Amritpal ਦੇ ਭਰਾ Harpreet Singh ਦੇ ਨਾਲ ਲਵਪ੍ਰੀਤ ਸਿੰਘ ਵੀ ਸੀ, ਉਹਦੀ ਵੀ ਰਿਪੋਰਟ ਪੋਜ਼ਿਟਿਵ ਆਈ ਆ। ਇਹਨਾਂ ਦੋਨਾਂ ਦੇ ਖੂਨ ਦੇ ਵਿੱਚ drug ਪਾਈ ਗਈ ਆ। ਠੀਕ ਨੀ? ਇਹ ਦੋਨਾਂ ਦੇ ਖੂਨ ਦੇ ਵਿੱਚ drug ਪਾਈ ਗਈ ਆ ਤੇ ਦੋਨਾਂ ਦੀ ਉਹ ਪੋਜ਼ਿਟਿਵ ਆਈ ਆ। ਹੁਣ ਆ ਜੋ ਗੱਲ ਤੇ ਕਿ ਇਹਦੀ ਸੱਚਾਈ ਤੇ ਜਿਹੜਾ ਇਹ ਪਰਿਵਾਰ ਕਹਿ ਰਿਹਾ ਕਿ ਸਭ ਕੁਝ ਫੇਕ ਆ। ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ, ਜਦੋਂ Amritpal ਨੇ ਐਮਪੀ ਇਲੈਕਸ਼ਨ ਲੜੀ ਉਦੋਂ ਤਾਂ ਸਰਕਾਰ ਨੇ ਇਹ ਚੀਜ਼ ਕੀਤੀ ਨਹੀਂ, ਤੇ ਹੁਣ ਕਾਹਦੇ ਲਈ ਕਰੂਗੀ ਸਰਕਾਰ? ਹੁਣ ਕਿਹੜਾ ਕੋਈ ਇਲੈਕਸ਼ਨ ਆ? ਜਲੰਧਰ ਦੀ ਇਲੈਕਸ਼ਨ ਵੀ ਦਸ ਤਰੀਕ ਨੂੰ ਖਤਮ ਹੋ ਗਈ। ਜੇ ਸਰਕਾਰ ਨੇ ਕੁਝ ਕਰਨਾ ਸੀ, ਠੀਕ ਨਹੀਂ, ਸਰਕਾਰ ਨੇ ਜੇ ਕੁਝ ਕਰਨਾ ਸੀ ਤਾਂ ਆਪਣੇ ਐਮਪੀ ਇਲੈਕਸ਼ਨਾਂ ਤੋਂ ਪਹਿਲਾਂ ਕਰਦੀ ਕੁਝ। ਜੇ ਸਰਕਾਰ ਨੇ ਜੇ ਕੋਈ ਇਹਨਾਂ ਦੇ ਪਰਿਵਾਰ ਦੇ ਹਿਸਾਬ ਨਾਲ ਮੈਂ ਚੱਲ ਪੈਂਦਾ, ਉਸ ਹਿਸਾਬ ਨਾਲ ਨਹੀਂ ਮੈਂ ਜਵਾਬ ਦਿੰਦਾ। ਜਿਹੜਾ ਇਹ ਪਰਿਵਾਰ ਕਹਿ ਰਿਹਾ ਨਾ ਕਿ ਇਹ ਝੂਠ ਆ, ਜਾਣ ਬੁੱਝ ਕੇ ਕਰ ਰਹੀ ਆ ਸਰਕਾਰ ਸਾਜ਼ਿਸ਼, ਜੇ ਐਜੀ ਕੋਈ ਸਾਜ਼ਿਸ਼ ਸਰਕਾਰ ਨੇ ਕਰਨੀ ਸੀ ਤਾਂ ਐਮਪੀ ਇਲੈਕਸ਼ਨ ਤੋਂ ਪਹਿਲਾਂ ਕਰਦੀ ਸਰਕਾਰ, ਐਮਪੀ ਬਣਨ ਤੋਂ ਬਾਅਦ ਥੋੜਾ ਕਰੂਗੀ। ਦੂਜੀ ਗੱਲ, ਜਲੰਧਰ ਦੀ ਇਲੈਕਸ਼ਨ ਵੀ ਦਸ ਤਰੀਕ ਨੂੰ ਖਤਮ ਹੋ ਗਈ, ਹੁਣ ਤਾਂ ਕੋਈ ਇਲੈਕਸ਼ਨ ਵੀ ਹੈ ਨਹੀਂ ਗੀ, ਫਿਰ ਹੁਣ ਕਿਉਂ ਕਰੂਗੀ? ਤੀਜੀ ਗੱਲ, ਸਭ ਤੋਂ ਮੇਨ ਗੱਲ, ਕਿ ਜੇ ਤੁਹਾਨੂੰ ਲੱਗਦਾ ਵਾ ਕਿ Harpreet Singh ਤੇ ਲਵਪ੍ਰੀਤ ਸਿੰਘ ਇਹਨਾਂ ਦੋਨਾਂ ਦੀ ਰਿਪੋਰਟ ਜਿਹੜੀ ਪੋਜ਼ਿਟਿਵ ਆਈ ਆ, ਉਹਦੇ ਵਿੱਚ ਹੇਰ ਫੇਰ ਹੋਇਆ ਵਾ, ਫਿਰ ਆਪਣੇ ਵਕੀਲ ਨੂੰ ਕਹਿ ਕੇ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਮੂਵ ਕਰਵਾ ਕੇ ਸਾਰੇ ਮੀਡੀਆ ਵਾਲਿਆਂ ਦੇ ਸਾਹਮਣੇ, ਸਾਰੇ ਪਰਿਵਾਰ ਦੇ ਸਾਹਮਣੇ ਦੁਬਾਰਾ ਟੈਸਟ ਕਰਵਾ ਲਓ। ਕਿਉਂ ਨਹੀਂ ਤੁਹਾਡੇ ਵਕੀਲ ਸਾਹਿਬ ਆਪਣੇ ਐਪਲੀਕੇਸ਼ਨ ਮੂਵ ਕਰਦੇ ਕੋਰਟ ਦੇ ਵਿੱਚ ਕਿ ਅਸੀਂ ਮੈਡੀਕਲ ਸਾਰੇ ਪਰਿਵਾਰ ਦੇ ਸਾਹਮਣੇ ਤੇ ਸਾਰੇ ਮੀਡੀਆ ਸਾਹਮਣੇ ਕਰਵਾਉਣਾ ਵਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਉਹ ਕਿਉਂ ਨਹੀਂ ਕਰਵਾ ਰਹੇ ਤੁਸੀਂ? ਠੀਕ ਨਹੀਂ? ਜੇ ਤੁਸੀਂ ਕਹਿੰਦੇ ਹੋ ਕਿ ਉਹ ਚਲੋ ਮੰਨ ਲਿਆ ਗ੍ਰਿਫਤਾਰੀ ਹੋ ਗਈ, ਜਿਹੜੀ ਤੁਸੀਂ ਮੈਡੀਕਲ ਦੀ ਕਹਿ ਰਹੇ ਹੋ ਕਿ ਨਹੀਂ ਉਹ ਵੀ ਫੇਕ ਆ, ਤੇ ਫਿਰ ਤੁਸੀਂ ਮੂਵ ਕਰਾਓ ਇੱਕ ਐਪਲੀਕੇਸ਼ਨ ਕਿ ਭਾਈ ਅਸੀਂ ਲਾਈਵ ਕਰਾਉਣਾ ਵਾ ਮੈਡੀਕਲ, ਸਾਰੀ ਮੀਡੀਆ ਲੈ ਜਾਓ, ਆਪਣੇ ਪਰਿਵਾਰਕ ਮੈਂਬਰ ਲੈ ਜਾਓ, Harpreet Singh ਲਵਪ੍ਰੀਤ ਸਿੰਘ ਦੋਨਾਂ ਦਾ ਕਰਾ ਲਓ, ਲੱਗ ਜੂ ਪਤਾ ਫਿਰ ਕੀ ਆ ਰਿਪੋਰਟ ਆਉਂਦੀ। ਫਿਰ ਉਹ ਕਾਹਤੋਂ ਨਹੀਂ ਕਰਵਾ ਰਹੇ ਤੁਹਾਡੇ ਵਕੀਲ ਸਾਹਿਬ, ਇਹ ਵੀ ਦੱਸ ਦਿਓ ਭਾਈ। ਫਿਰ ਇੱਕ ਚੀਜ਼ ਹੋਰ ਆ, ਜਿਹੜੀ ਵੀਡੀਓਗ੍ਰਾਫੀ ਵੀ ਹੋਈ ਆ, ਜਦੋਂ ਔਰ ਮਿਲਿਆ ਨਾ ਆਪਣੇ, ਵੀਡੀਓਗ੍ਰਾਫੀ ਹੋਈ ਆ ਸਾਰੀ, ਸਾਰਾ ਕੁਝ ਹੋਇਆ ਵਾ। ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਵੈਸੇ ਕਿ ਮੈਂ ਚੱਕਰ ਕੀ ਹੈ ਕਿ ਲੋਕੀ ਸਾਨੂੰ ਗਲਤ ਲਿਖਣ ਲੱਗ ਜਾਂਦੇ ਨੇ। ਤੁਸੀਂ ਇਹ ਸਵਾਲ ਜਿਹੜੇ ਸਾਨੂੰ ਤੁਸੀਂ ਗਲਤ ਲਿਖ ਕੇ ਕਮੈਂਟ ਲਿਖ ਰਹੇ ਹੋ, ਇੱਕ ਕਮੈਂਟ ਤੁਸੀਂ ਮਾਂ-ਬਾਪ ਨੂੰ ਲਿਖੋ, ਮਾਤਾ ਪਿਤਾ ਨੂੰ ਲਿਖੋ, ਉਹਨਾਂ ਦੇ ਜਿਹੜੇ ਸਪੋਰਟਰ ਆ ਖਾਸ-ਖਾਸ ਉਹਨਾਂ ਨੂੰ ਲਿਖੋ ਕਿ ਭਾਈ ਤੁਸੀਂ ਹਰੇਕ ਗੱਲ ਦੇ ਵਿੱਚ ਹੀ ਕਹਿ ਦਿੰਦੇ ਇਹ ਵੀ ਫੇਕ ਆ, ਇਹ ਵੀ ਝੂਠ ਆ, ਫਿਰ ਸੱਚ ਕੀ ਆ? ਉਹਨਾਂ ਨੂੰ ਪੁੱਛੋ ਕਿ ਤੁਹਾਡੇ ਪਰ ਆਪਣੇ ਵਕੀਲ ਸਾਹਿਬ ਨੇ ਐਪਲੀਕੇਸ਼ਨ ਕਿਉਂ ਨਹੀਂ ਮੂਵ ਕੀਤੀ ਕੋਰਟ ਦੇ ਵਿੱਚ ਕਿ ਲਾਈਵ ਡੋਪ ਟੈਸਟ ਕਰਾਇਆ ਜਾਵੇ, ਕਿਉਂ ਨਹੀਂ ਕੀਤੀ ਫਿਰ? ਕਮਾ ਹਰ ਚੀਜ਼ ਤੁਹਾਡੇ ਲਈ, ਹਰ ਚੀਜ਼ ਉਹ ਹੋ ਗਈ ਕਿ ਹਾਂ ਜੀ ਸਰਕਾਰ ਸਾਜ਼ਿਸ਼ ਕਰ ਰਹੀ ਆ। ਸਾਜ਼ਿਸ਼ ਤਾਂ ਤਾਂ ਕਰਦੀ ਜੇ ਕੋਈ ਇਲੈਕਸ਼ਨ ਹੁੰਦੀ। ਹੁਣ ਤੱਕ ਹੁਣ ਤੱਕ ਕਿਹੜੀ ਸਾਜ਼ਿਸ਼ ਕਰਤੀ Harpreet Singh ਲਈ, ਦੱਸ ਦਿਓ ਮੈਨੂੰ। ਹੁਣ ਤੱਕ Harpreet Singh ਬਾਹਰ ਹੀ ਸੀ, ਹੁਣ ਤੱਕ ਕਿਹੜੀ ਸਾਜ਼ਿਸ਼ ਕਰਤੀ ਸਰਕਾਰ ਨੇ, ਤੁਸੀਂ ਦੱਸ ਦਿਓ। ਹੁਣ ਜਿਹੜੇ ਉਹਨਾਂ ਦੇ ਸਪੋਰਟਰ ਆ ਕੱਲ ਦੇ ਚੁੱਪ ਕਿਉਂ ਨੇ? ਜਿਹੜੇ ਸਾਡੇ ਖਿਲਾਫ ਸਾਡੀਆਂ, ਮੇਰੀ ਹੋ ਗਈ, romi ਦੀ ਹੋ ਗਈ, ਸਾਡੇ ਦੋਨਾਂ ਦੇ ਪਰਿਵਾਰਾਂ ਦੀਆਂ ਫੋਟੋਆਂ ਪਾ ਕੇ ਸਾਨੂੰ ਮੇਲ ਭੇਜ ਭੇਜ ਕੇ ਕਿ ਤੁਹਾਡੇ ਬੱਚਿਆਂ ਨੂੰ ਕਿਡਨੈਪ ਕਰ ਲਾਂਗੇ। ਮੇਰੇ ਕੋਲ ਮੇਲਾਂ ਪਈਆਂ ਨੇ ਕਿ ਜਾਂ ਬੋਲਣਾ ਬੰਦ ਕਰ ਦਿਓ ਜੀ ਇਹਨਾਂ ਦੇ ਖਿਲਾਫ, ਨਹੀਂ ਤਾਂ ਤੁਹਾਡੇ ਬੱਚਿਆਂ ਨੂੰ ਕਿਡਨੈਪ ਕਰਾਂਗੇ। ਸਾਡੀ ਫੈਮਿਲੀ ਦੀਆਂ ਫੋਟੋਆਂ ਤੋੜ ਮਰੋੜ ਕਰਕੇ ਆਈਡੀਆਂ ਬਣਾਤੀਆਂ, ਸਾਡੀ ਵੀਡੀਓ ਨੂੰ ਕੱਟ ਵੱਢ ਕਰਕੇ ਤੋੜ ਮਰੋੜ ਕਰਕੇ ਪੇਸ਼ ਕਰਤਾ। ਉਹ ਹੁਣ ਸਪੋਰਟਰ ਚੁੱਪ ਕਿਉਂ ਨੇ? ਉਹ ਕਿਉਂ ਨਹੀਂ ਆਪਣੇ ਲਾਈਵ ਹੋ ਕੇ ਜਵਾਬ ਦਿੰਦੇ ਇਸ ਗੱਲ ਦਾ?
ਕਿ ਹਾਂ ਭਾਈ ਇਹ ਕੀ ਹਿਸਾਬ ਕਿਤਾਬ ਆ, ਦੱਸੋ ਭਾਈ। ਹੁਣ ਹੁਣ ਦੱਸਦੇ ਕਾਹਤੋਂ ਨਹੀਂ ਲੋਕਾਂ ਨੂੰ, ਹੁਣ ਕਿਉਂ ਚੁੱਪ ਹੋ? ਕਿਉਂ ਹੁਣ ਗੱਲ ਆ ਗਈ Amritpal ਦੇ ਭਰਾ ਤੇ। ਹੁਣ ਇੱਕ ਗੱਲ ਹੋਰ ਆ ਬਾਈ, ਜਿਹੜੇ ਸਪੋਰਟਰ ਜਾਂ ਆਪਣੇ ਪਰਿਵਾਰਕ ਮੈਂਬਰ ਜਾਂ ਹੋਰ ਜਿਹੜੇ ਆਪਣੇ Amritpal ਦੇ ਖਾਸ ਸੀਗੇ, ਉਹ ਕੀ ਕਹਿੰਦੇ ਸੀ ਵੋਟਾਂ ਦੇ ਟਾਈਮ? ਵੋਟਾਂ ਕਾਹਦੇ ਕਿਹੜੇ ਕਿਹੜੇ ਚੀਜ਼ ਤੇ ਵੋਟਾਂ ਮੰਗੀਆਂ ਸੀ? ਨਸ਼ੇ ਦੇ ਮੁੱਦੇ ਤੇ। ਇਹਨਾਂ ਨੇ ਸਭ ਤੋਂ ਵੱਧ ਨਸ਼ੇ ਦੇ ਮੁੱਦੇ ਤੇ ਇਹਨਾਂ ਨੇ ਵੋਟਾਂ ਮੰਗੀਆਂ ਨੇ ਐਮਪੀ ਇਲੈਕਸ਼ਨਾਂ ਦੇ ਵਿੱਚ। ਐਮਪੀ ਇਲੈਕਸ਼ਨ Amritpal ਦੀ ਟੀਮ ਨੇ ਸਭ ਤੋਂ ਵੱਧ ਵੋਟਾਂ ਨਸ਼ੇ ਦੇ ਮੁੱਦੇ ਤੇ ਮੰਗ ਆਪਣੇ ਮੰਗੀਆਂ ਸੀਗੀਆਂ। ਹਜ਼ਾਰ, ਗਿਆਰਾਂ ਸੌ, ਬਾਰਾਂ ਸੌ, ਤੇਰਾਂ ਸੌ ਦੀ ਲਿਸਟ ਕੱਢ ਲਈ। ਉਹ ਤੇਰਾਂ ਸੌ ਤੋਂ ਵਿੱਚ ਇੱਕ ਆਪਣੇ ਭਰਾ ਨੂੰ ਵੀ ਐਡ ਕਰ ਲੈਣਾ ਸੀ ਜੀ, ਆਪਣੇ ਭਰਾ ਨੂੰ ਕਿਉਂ ਨਹੀਂ ਐਡ ਕੀਤਾ? ਨਾਲ ਉਹਨਾਂ ਦੇ ਸਾਥੀ ਲਵਪ੍ਰੀਤ ਸਿੰਘ ਨੂੰ ਵੀ ਐਡ ਕਰ ਲੈਣਾ ਸੀ, ਉਹ ਦੋ ਬੰਦੇ ਨੂੰ ਵੀ ਐਡ ਕਰ ਲੈਣਾ ਸੀ ਬਾਰਾਂ ਸੌ ਤੇਰਾਂ ਸੌ ਦੀ ਲਿਸਟ ਦੇ ਵਿੱਚ। ਉਹਨਾਂ ਨੂੰ ਲਿਸਟ ਉਹਨਾਂ ਦਾ ਤਾਂ ਛੁਡਾ ਨਹੀਂ ਸਕੇ ਤੁਸੀਂ, ਤੁਸੀਂ ਲਿਸਟ ਗਿਆਰਾਂ ਸੌ ਬਾਰਾਂ ਸੌ ਦੀ ਕਰ ਦਿਖਾਈ ਜਾਂਦੇ ਹੋ ਲੋਕਾਂ ਨੂੰ। ਤੁਹਾਡੇ ਆਪਣੇ ਭਰਾ ਦੇਖ ਲਓ, ਤੁਹਾਡੇ ਰਿਪੋਰਟ ਪੋਜ਼ਿਟਿਵ ਆ ਗਈ ਜੀ, ਕੀ ਬਰਾਮਦ ਹੋਇਆ ਉਹਨਾਂ ਕੋਲੋਂ? ਤੁਸੀਂ ਤੇਰਾਂ ਸੌ ਗਿਆਰਾਂ ਸੌ ਦੀ ਲਿਸਟ ਦਿਖਾ ਰਹੇ ਹੋ, ਉਹਨਾਂ ਦੀ ਪਹਿਲ ਦੋ ਬੰਦੇ ਪਹਿਲੇ ਨਵੇਂ ਦੋ ਬੰਦਿਆਂ ਦੀ ਸਟਾਰਟ ਪਹਿਲਾਂ ਆਪਣੇ ਭਰਾ ਤੋਂ ਤੇ ਉਹਦੇ ਫਰੈਂਡ ਤੋਂ ਹੀ ਕਰ ਲੈਂਦੇ, ਲਵਪ੍ਰੀਤ ਸਿੰਘ ਤੋਂ, ਫੇਰ ਤੀਜੀ ਦੀ ਕਿਸੇ ਹੋਰ ਦੀ ਵਾਰੀ ਆ ਜਾਂਦੀ, ਉਹਨਾਂ 'ਚ ਐਡ ਤਾਂ ਕਰ ਲੈਂਦੇ ਗਿਆਰਾਂ ਬਾਰਾਂ ਸੌ 'ਚ। ਤੁਸੀਂ ਹਰ ਚੀਜ਼ ਨੂੰ ਕਹਿ ਦਿੰਦੇ ਹੋ ਕਿ ਸਰਕਾਰ ਦੀ ਸਾਜ਼ਿਸ਼ ਆ, ਕੀ ਫਾਇਦਾ ਇਹਦੇ ਵਿੱਚ? ਸਾਜ਼ਿਸ਼ ਕਰਕੇ ਤਾਂ ਸਰਕਾਰ ਨੂੰ ਕੀ ਫਾਇਦਾ, ਮੈਨੂੰ ਦੱਸ ਦਿਓ। ਕੋਈ ਇਲੈਕਸ਼ਨ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਮੈਂ ਉਹਨਾਂ ਲੋਕਾਂ ਨੂੰ ਹੁਣ ਪੁੱਛਣਾ ਚਾਹੁੰਦਾ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਨਸ਼ੇ ਦੇ ਮੁੱਦੇ ਤੇ, ਕਿ ਭਾਈ ਸਵਾਲ ਕਰੋ ਹੁਣ ਕਿ ਭਾਈ ਆਹ ਦੱਸੋ ਹੁਣ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਕਰੋ ਸਵਾਲ ਉਹਨਾਂ ਨੂੰ ਖੜਾ ਖੜਾ ਕੇ। ਸਰਕਾਰਾਂ ਵੀ ਮਾੜੀਆਂ ਹੋ ਗਈਆਂ, ਸਭ ਕੁਝ ਮਾੜਾ ਹੋ ਗਿਆ, ਫਿਰ ਇਹ ਚੰਗੇ ਹੋ ਗਏ? ਦੇਖ ਲਓ ਆਪਣਾ ਭਰਾ, ਹੁਣ ਇਹ ਚੰਗੇ ਹੋ ਗਏ? ਮੈਨੂੰ ਦੱਸ ਦੋ, ਸਰਕਾਰਾਂ ਸਾਰੀਆਂ ਹੀ ਮਾੜੀਆਂ ਹੋ ਗਈਆਂ, ਇਹ ਚੰਗੇ ਹੋ ਗਏ? ਮੈਂ ਹੁਣ ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ, ਐਸਜੀਪੀਸੀ ਚੋਣਾਂ ਆ ਰਹੀਆਂ ਨੇ, ਐਸਜੀਪੀਸੀ ਚੋਣਾਂ ਆ ਰਹੀਆਂ ਨੇ ਦਸੰਬਰ ਵੱਧ ਤੋਂ ਵੱਧ ਜਨਵਰੀ ਤੱਕ ਸ਼ਾਇਦ ਹੋ ਜਾਣ। ਉਹਨੂੰ ਕਮਜ਼ੋਰ ਕਰਕੇ, ਉਹਨੂੰ ਬਦਨਾਮ ਕਰਕੇ ਆਪਣੇ ਹੱਥ 'ਚ ਲੈਣ ਨੂੰ ਫਿਰਦੇ ਨੇ ਇਹ Amritpal ਹੋਣੀ। ਹੁਣ ਤੁਹਾਨੂੰ ਮੈਂ ਦੱਸਦਾ ਕਿਵੇਂ ਬਦਨਾਮ ਕਰ ਰਹੇ ਨੇ। ਆਪਣੇ ਆਪਣੇ ਤੁਸੀਂ ਐਸਜੀਪੀਸੀ ਦੀ ਕੱਲ ਦੀ ਇੱਕ ਵੀਡੀਓ ਦੇਖ ਲਈ ਹੋਣੀ ਲਾਈਵ। ਮੈਂ ਇੱਕ ਆਪਣੇ ਹੈਗੇ ਨੇ Amritpal ਦੇ ਸਪੋਰਟਰ ਨੇ ਚਮਕੌਰ ਸਿੰਘ ਧੁੰਨ, ਜਿਨ੍ਹਾਂ ਨੇ ਝੋਨੇ ਬਾਰੇ ਵੀ ਇੱਕ ਆਪਣੇ ਬਿਆਨ ਦਿੱਤਾ ਸੀਗਾ, ਠੀਕ ਨੀ? ਉਹਨਾਂ ਨੇ ਇੱਕ ਆਪਣੇ ਲਾਈਵ ਸਟੇਜ ਦੇ ਉੱਪਰ ਇੱਕ ਗੱਲ ਕਹੀ ਕਿ ਭਾਈ ਇੱਕ ਜੱਥੇ ਨੇ Amritpal ਦੀ ਸਪੋਰਟ ਕੀਤੀ ਤੇ ਐਸਜੀਪੀਸੀ ਨੇ ਉਹਨਾਂ ਨੂੰ ਪੰਜਾਹ ਹਜ਼ਾਰ ਦਾ ਜੁਰਮਾਨਾ ਲਾਤਾ।
ਠੀਕ ਹੈ, ਉਹਨਾਂ ਨੇ ਸਟੇਜ ਦੇ ਉੱਪਰ ਖੜੇ ਹੋ ਕੇ ਆ ਬਿਆਨ ਦਿੱਤਾ ਕਿ ਇੱਕ ਜੱਥੇ ਨੇ Amritpal ਦੀ ਸਪੋਰਟ ਕੀਤੀ ਤੇ ਐਸਜੀਪੀਸੀ ਨੇ ਉਹਨਾਂ ਨੂੰ ਪੰਜਾਹ ਹਜ਼ਾਰ ਦਾ ਜੁਰਮਾਨਾ ਲਾਤਾ। ਕੱਲ ਇਸ ਮੁੱਦੇ ਦੇ ਉੱਪਰ ਐਸਜੀਪੀਸੀ ਨੇ ਲਾਈਵ ਹੋ ਕੇ ਕਿਹਾ ਕਿ ਭਾਈ ਝੂਠ ਬੋਲਦੇ ਨੇ ਉਹ ਚਮਕੌਰ ਸਿੰਘ ਧੁੰਨ। ਉਹਨਾਂ ਨੇ ਲਾਈਵ ਹੋ ਕੇ ਐਸਜੀਪੀਸੀ ਦੀ ਵੀਡੀਓ ਮੈਂ ਸ਼ੇਅਰ ਵੀ ਕੀਤੀ ਸੀ, ਉਹਨਾਂ ਨੇ ਸਾਫ਼ ਕਹਿਤਾ ਕਿ ਚਮਕੌਰ ਸਿੰਘ ਧੁੰਨ ਝੂਠ ਬੋਲਦੇ ਪਏ ਨੇ, ਝੂਠੇ ਇਲਜ਼ਾਮ ਲਾ ਰਹੇ ਨੇ ਐਸਜੀਪੀਸੀ ਦੇ, ਨਹੀਂ ਤਾਂ ਸਬੂਤ ਰੱਖੋ। ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਯਾਰ ਤੁਹਾਨੂੰ ਸਭ ਨੂੰ, ਇਹ ਅੰਮ੍ਰਿਤਧਾਰੀ ਨੇ ਚਮਕੌਰ ਸਿੰਘ ਧੁੰਨ, ਅੰਮ੍ਰਿਤਧਾਰੀ ਨੇ ਇਹ ਚਮਕੌਰ ਸਿੰਘ ਧੁੰਨ ਅੰਮ੍ਰਿਤਧਾਰੀ ਨੇ, ਤੇ ਇਹ ਦੇਖੋ ਸਟੇਜ ਦੇ ਉੱਪਰ ਖੜੇ ਹੋ ਕੇ ਸਰੇਆਮ ਝੂਠ ਬੋਲ ਰਹੇ ਨੇ ਸੰਗਤ ਦੇ ਵਿੱਚ ਖੜੇ ਹੋ ਕੇ। ਤੁਸੀਂ ਇਹੋ ਜਿਹੇ ਬੰਦਿਆਂ ਦੇ ਹੱਥ ਦੇ ਵਿੱਚ ਐਸਜੀਪੀਸੀ ਦੋਗੇ? ਮੈਨੂੰ ਦੱਸ ਦਿਓ, ਤੁਸੀਂ ਇਹੋ ਜਿਹੇ ਬੰਦਿਆਂ ਦੇ ਹੱਥ ਤੁਸੀਂ ਐਸਜੀਪੀਸੀ ਦੋਗੇ ਜਿਹੜੇ ਆਪਣੇ ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਸਟੇਜ ਤੇ ਖੜੇ ਹੋ ਕੇ ਸ਼ਰੇਆਮ ਐਸਜੀਪੀਸੀ ਤੇ ਇਲਜ਼ਾਮ ਲਾ ਰਹੇ ਨੇ? ਸਾਡੀ ਸੁਪਰੀਮ ਕੋਰਟ ਆ ਉਹ, ਉਹ ਤੇ ਇਲਜ਼ਾਮ ਲਾ ਰਹੇ ਨੇ, ਫਿਰ ਐਸਜੀਪੀਸੀ ਦੇ ਸਰੇਆਮ ਕਿਹਾ ਕਿ ਝੂਠ ਬੋਲ ਰਹੇ ਨੇ ਉਹ। ਕੋਈ ਪ੍ਰੂਫ ਰੱਖਿਆ ਉਹਨਾਂ ਨੇ? ਸਿਰਫ ਕਹਿ ਦਿੱਤਾ। ਮੈਂ ਤੁਹਾਨੂੰ ਦੱਸਤੀ ਗੱਲ, ਜੇ ਇਹਨਾਂ ਬੰਦਿਆਂ ਦੇ ਹੱਥ ਐਸਜੀਪੀਸੀ ਆ ਗਈ, ਤੁਹਾਡਾ ਕੁਛ ਵੀ ਨਹੀਂ ਰਹਿਣਾ, ਨਾ ਤੁਹਾਡਾ ਧਰਮ ਬਚਣਾ, ਨਾ ਹੀ ਤੁਹਾਡੇ ਆਪਣੇ ਹੋਰ ਜਿਹੜੇ ਆਪਣੇ ਜ਼ਮੀਨਾਂ ਜਿਹੜੀਆਂ ਹੈਗੀਆਂ ਐਸਜੀਪੀਸੀ ਨੇ ਜਾਂ ਹੋਰ ਕਾਲਜ ਸਕੂਲ ਜਿਹੜੇ ਜਿੰਨੇ ਵੀ ਚੱਲ ਰਹੇ, ਕੁਛ ਨਹੀਂ ਬਚਣਾ, ਕੁਛ ਵੀ ਨਹੀਂ ਬਚਣਾ। ਤੁਹਾਨੂੰ ਦੱਸਤੀ ਗੱਲ, ਧਰਮ ਦਾ ਵੀ ਇਹਨਾਂ ਨੇ ਬਹੁਤ ਉਹ ਕਰ ਦੇਣਾ ਵਾ, ਧਰਮ ਦਾ ਵੀ ਕੀ ਦੱਸਾਂ ਤੁਹਾਨੂੰ। ਹੁਣ ਤੁਸੀਂ ਉਹਨਾਂ ਨੂੰ ਪੁੱਛੋ ਨਾ ਚਮਕੌਰ ਸਿੰਘ ਧੁੰਨ ਨੂੰ, ਉਹਨਾਂ ਦੀ ਆਈਡੀ ਖੋਲੋ, ਨੰਬਰ ਉੱਪਰ ਲਿਖਿਆ ਹੋਇਆ, ਉਹਨਾਂ ਨੂੰ ਪੁੱਛੋ ਕਿ ਦਿਖਾਓ ਜੀ ਸਬੂਤ ਲਿਆਓ ਪੰਜਾਹ ਹਜ਼ਾਰ ਦਾ ਜਿਹੜਾ ਜੁਰਮਾਨਾ ਲਾਇਆ ਕਿ ਐਸਜੀਪੀਸੀ ਨੇ ਤੁਹਾਡੇ ਖਿਲਾਫ ਆਹ ਕੀਤੀ ਆ ਜੀ, ਤੁਹਾਨੂੰ ਝੂਠਾ ਦਿੱਤਾ ਵਾ, ਤੁਸੀਂ ਅੰਮ੍ਰਿਤਧਾਰੀ ਹੋ ਕੇ ਝੂਠ ਕਿਵੇਂ ਬੋਲ ਸਕਦੇ ਹੋ? ਪੁੱਛੋ ਉਹਨਾਂ ਨੂੰ, ਪੁੱਛੋ ਨਾ ਚਮਕੌਰ ਸਿੰਘ ਧੁੰਨ ਦੀ ਆਈਡੀ ਤੇ ਉੱਪਰ ਉਹਦੇ ਨੰਬਰ ਲਿਖਿਆ ਉਹਨਾਂ ਦਾ, ਪੁੱਛੋ ਕਿ ਭਾਈ ਤੁਹਾਡੇ ਖਿਲਾਫ ਆ ਪ੍ਰੈਸ ਕਾਨਫਰੰਸ ਕੀਤੀ ਐਸਜੀਪੀਸੀ ਨੇ ਕਿ ਤੁਸੀਂ ਪੰਜਾਹ ਹਜ਼ਾਰ ਦਾ ਜਿਹੜਾ ਇਲਜ਼ਾਮ ਲਾਇਆ ਐਸਜੀਪੀਸੀ ਤੇ ਉਹ ਝੂਠਾ ਲਾਇਆ ਵਾ। ਕਿਉਂ ਨਹੀਂ ਪੁੱਛ ਰਹੇ? ਬਸ ਮਾਈਕ ਆ ਗਿਆ ਕੋਲ, ਚੱਕ ਲਓ, ਬਸ ਇਲਜ਼ਾਮ ਲਾ ਦਿਓ। ਕਿਹੜਾ ਕਿਸੇ ਨੇ ਪੁੱਛਣਾ, ਨਾ ਕੋਈ ਪ੍ਰੂਫ ਮੰਗਣਾ, ਨਾ ਕੋਈ ਪ੍ਰੂਫ ਮੰਗਣਾ। ਹੁਣ ਜਿਹੜੀ ਤੁਸੀਂ ਕਹਿੰਦੇ ਹੋ ਇੱਥੇ ਦੋ ਨੇ ਪ੍ਰੂਫ, ਹੁਣ ਦੋ ਪ੍ਰੂਫ ਨੇ। ਹੁਣ ਇੱਕ ਤਾਂ ਐਸਜੀਪੀਸੀ ਨੇ ਆ ਕੇ ਲਾਈਵ ਦਿਖਾ ਦੱਸਤਾ, ਮੈਂ ਆਪਣੇ ਪੇਜ ਤੋਂ ਆਪਣੀ ਆਈਡੀ ਤੋਂ ਸ਼ੇਅਰ ਵੀ ਕੀਤੀ ਆ ਉਹ ਐਸਜੀਪੀਸੀ ਵਾਲੀ, ਚੈੱਕ ਕਰ ਲਿਓ ਕਿ ਉਹਨਾਂ ਨੇ ਦਿਖਾਤਾ ਕਿ ਸਬੂਤ ਰੱਖ ਦੋ ਕਿ ਅਸੀਂ ਪੰਜਾਹ ਹਜ਼ਾਰ ਦਾ ਜੁਰਮਾਨਾ ਕਿਸੇ ਜੱਥੇ ਨੂੰ ਲਾਇਆ ਵਾ। ਝੂਠ ਫੜਿਆ ਗਿਆ, ਅੰਮ੍ਰਿਤਧਾਰੀ ਹੋ ਕੇ ਝੂਠ ਬੋਲ ਰਹੇ ਸੀ, ਅੰਮ੍ਰਿਤਧਾਰੀ ਹੋ ਕੇ, ਅੰਮ੍ਰਿਤਧਾਰੀ ਹੋ ਕੇ ਚਮਕੌਰ ਸਿੰਘ ਧੁੰਨ ਝੂਠ ਬੋਲ ਰਹੇ ਸੀ ਸਟੇਜ ਤੇ ਖੜ ਕੇ, ਝੂਠ ਫੜਿਆ ਗਿਆ ਉਹਨਾਂ ਦਾ। ਦੂਜੀ ਗੱਲ, ਹੁਣ ਆ ਜਾਓ Harpreet Singh ਵਾਲੀ ਗੱਲ ਤੇ।
ਦੋ ਨੇ ਇਹਨਾਂ ਦੇ ਵਿੱਚ ਚੀਜ਼ਾਂ, ਦੋ ਚੀਜ਼ਾਂ ਨੇ ਇਹਨਾਂ ਦੀਆਂ। ਇੱਕ ਤਾਂ ਇਹਨਾਂ ਦੇ ਵਕੀਲ ਸਾਹਿਬ ਐਪਲੀਕੇਸ਼ਨ ਲਾਉਂਦੇ ਅੱਜ ਕੋਰਟ ਦੇ ਵਿੱਚ, ਜਦੇ ਘੰਟੇ 'ਚ ਅਪਰੂਵ ਹੋ ਜਾਣੀ ਸੀਗੀ, ਲਾਈਵ ਡੋਪ ਟੈਸਟ ਕਰਾ ਲੈਂਦੇ, ਨਾਲੇ Harpreet Singh ਦਾ ਕਰਾ ਲੈਂਦੇ, ਨਾਲੇ ਲਵਪ੍ਰੀਤ ਸਿੰਘ ਦਾ ਕਰਾ ਦਿੰਦੇ, ਲੱਗ ਜਾਣਾ ਸੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਸੀ। ਦੂਜੀ ਗੱਲ, ਜਿਹੜਾ ਨਸ਼ਾ ਬਰਾਮਦ ਹੋਇਆ ਉਹਦੀ ਵੀਡੀਓਗ੍ਰਾਫੀ ਹੋਈ ਆ, ਨਾਲੇ ਬਕਾਇਦਾ ਵੀਡੀਓਗ੍ਰਾਫੀ ਹੋਈ ਆ। ਆ ਮੈਨੂੰ ਹੁਣ ਕਿਸੇ ਨੇ ਕਮੈਂਟ ਕੀਤਾ ਸੀ ਥੋੜੀ ਦੇਰ ਪਹਿਲਾਂ ਜਦ ਮੈਂ ਵੀਡੀਓ ਸ਼ੇਅਰ ਕੀਤੀ ਆ, ਉਸ ਬੰਦੇ ਨੇ ਲਿਖਿਆ, ਕਹਿੰਦਾ ਕੱਲ ਨੂੰ ਤੇਰੀ ਗੱਡੀ 'ਚ ਕਿਸੇ ਨੇ ਰੱਖਤਾ ਫੇਰ। ਲੈ ਦੱਸ, ਮੇਰੀ ਗੱਡੀ 'ਚ ਰੱਖਤਾ ਪਰ ਮੇਰੇ ਖੂਨ 'ਚ ਤਾਂ ਨਹੀਂ ਨਿਕਲੂ। ਮੇਰੀ ਗੱਡੀ 'ਚ ਤਾਂ ਰੱਖ ਵੀ ਦੇਣਗੇ, ਮੇਰੇ ਖੂਨ 'ਚ ਥੋੜਾ ਪਾ ਦੇਣਗੇ। ਪਹਿਲਾਂ ਇਹ ਤਾਂ ਇਹ ਦੱਸੋ, ਮੰਨ ਲਿਆ ਤੁਹਾਡੀ ਗੱਡੀ 'ਚ ਰੱਖਤਾ, ਪਰ ਤੁਹਾਡੇ ਖੂਨ 'ਚ ਥੋੜਾ ਪਾ ਦੂਗਾ ਕੋਈ drug? ਮੈਨੂੰ ਦੱਸ ਦੋ। ਉਹ ਤਾਂ ਤੁਹਾਡਾ ਟੈਸਟ ਤੁਹਾਡਾ ਹੀ ਹੋਣਾ ਨਾ, ਉਹ ਤਾਂ ਕਿਸੇ ਹੋਰ ਦਾ ਹੋਣਾ ਨਹੀਂ। ਯੂਰਿਨ ਟੈਸਟ ਜਾਂ ਬਲੱਡ ਟੈਸਟ ਉਹ ਤਾਂ ਤੁਹਾਡੇ 'ਚ ਤੁਹਾਡਾ ਹੀ ਦਿੱਤਾ ਹੋਇਆ ਉੱਥੇ ਟੈਸਟ ਹੋਣਾ, ਉਹ ਤਾਂ ਕਿਸੇ ਹੋਰ ਦਾ ਦਿੱਤਾ ਹੋਇਆ ਟੈਸਟ ਨਹੀਂ ਹੋਣਾ। ਮੰਨ ਲਿਆ ਮੇਰੀ ਗੱਡੀ 'ਚ ਕੋਈ ਰੱਖ ਦੂ, ਮੈਨੂੰ ਆਹ ਕਮੈਂਟ ਕੀਤਾ ਕਿਸੇ ਨੇ, ਮੈਂ ਕਹਿੰਦਾ ਵੀ ਰਿਪਲਾਈ ਦੇ ਹੀ ਦਵਾਂ। ਮੰਨ ਲਿਆ ਮੇਰੀ ਗੱਡੀ 'ਚ ਕਿਸੇ ਨੇ ਨਸ਼ਾ ਰੱਖਤਾ ਜੀ, ਚਲੋ ਠੀਕ ਆ, ਪਰ ਜਿਹੜੇ ਮੇਰੇ ਖੂਨ ਆ ਜਾਂ ਮੇਰਾ ਯੂਰਿਨ ਆ ਉਹ ਤਾਂ ਮੇਰੇ ਹੀ ਟੈਸਟ ਹੋਣਾ, ਉੱਥੇ ਕਿਹੜਾ ਕਿਸੇ ਦਾ ਦਿੱਤਾ ਹੋ ਜਾਣਾ। ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਯਾਰ ਤੁਸੀਂ, ਕਿਉਂ ਗੁੰਮਰਾਹ ਕਰਦੇ ਹੋ? ਇੱਥੇ ਲੁਧਿਆਣੇ ਦਾ ਇੱਕ ਉਹ ਉਹ ਕਹਿੰਦਾ ਮੈਂ ਪੰਜ ਸਾਲ ਚਿੱਟਾ ਲਾਇਆ, ਲੁਧਿਆਣੇ ਵਾਲਾ ਜਿਹੜਾ ਉਹ ਉਹ ਨਸ਼ੇੜੀ, ਉਹ ਕਹਿੰਦਾ ਮੈਂ ਪੰਜ ਸਾਲ ਚਿੱਟਾ ਲਾਇਆ ਤੇ Amritpal ਦਾ ਪ੍ਰਵਚਨ ਸੁਣ ਕੇ ਮੈਂ ਛੱਡਤਾ। ਪ੍ਰਵਚਨ ਉਹਨੂੰ ਕੋਈ ਵੀ ਨਹੀਂ ਯਾਦ। ਫਤਿਹ ਮੀਡੀਆ ਦੇ ਉੱਪਰ ਲਾਈਵ ਇੰਟਰਵਿਊ ਪਈ ਆ ਉਹਦੀ, ਲਾਈਵ ਇੰਟਰਵਿਊ ਪਈ ਆ ਉਹਦੀ ਫਤਿਹ ਮੀਡੀਆ ਤੇ, ਪ੍ਰਵਚਨ ਇੱਕ ਵੀ ਨਹੀਂ ਯਾਦ ਉਹਨੂੰ Amritpal ਦਾ। ਹੁਣ ਮੈਂ ਇਹਨੂੰ ਪੁੱਛਣਾ ਚਾਹੁੰਦਾ, ਤੇ ਮੈਂ ਦੂਜੀ ਗੱਲ ਪੁੱਛਣਾ ਚਾਹੁੰਦਾ ਧਰਤੀ ਤੱਕ ਧਕੇਲ ਸਿੰਘ ਨੂੰ ਕਿ ਦੋ ਜਵਾਬ ਭਾਈ, ਹੁਣ ਤੁਸੀਂ ਚੁੱਪ ਕਿਉਂ ਹੋ ਸਵੇਰ ਦੇ? ਹੁਣ ਚੁੱਪ ਕਿਉਂ ਆ? ਹੁਣ ਤੁਸੀਂ ਉੱਥੇ, ਹੁਣ ਤੁਸੀਂ ਇੱਕ ਗੱਲ ਦੇਖੋ ਕਿ ਤੁਸੀਂ ਤਾਂ ਪ੍ਰਵਚਨ ਸੁਣ ਕੇ, ਉਹ ਤਾਂ ਕਹਿ ਰਿਹਾ ਵਾ ਲੁਧਿਆਣੇ ਵਾਲਾ ਕਿ ਮੈਂ ਪ੍ਰਵਚਨ ਸੁਣ ਕੇ ਨਸ਼ਾ ਛੱਡਤਾ। ਤੂੰ ਪ੍ਰਵਚਨ ਸੁਣ ਕੇ ਨਸ਼ਾ ਛੱਡਤਾ, ਪ੍ਰਵਚਨ ਤੈਨੂੰ ਇੱਕ ਵੀ ਨਹੀਂ ਯਾਦ, ਇੰਟਰਵਿਊ ਤੇਰੀ ਪਈ ਆ ਹਜੇ ਵੀ ਲਾਈਵ ਸੇਵ ਪਈ ਆ ਉੱਥੇ ਚੈਨਲ ਦੀ ਪਈ ਆ, ਤੂੰ ਮੁੱਕਰ ਸਕਦਾ ਨਹੀਂ। ਤੂੰ ਕਦੇ Amritpal ਨੂੰ ਨਾ ਮਿਲਿਆ, ਠੀਕ ਨਹੀਂ, ਨਾ ਇਹ ਕਦੇ ਮਿਲਿਆ ਲੁਧਿਆਣੇ ਵਾਲਾ, ਨਾ ਕੋਈ ਇਹਨੇ ਉਹਦੇ ਲਈ ਧਰਨਾ ਲਾਇਆ, ਨਾ ਕਦੇ ਇਹਦੇ ਉਹਦੇ ਨਾਲ ਗਿਆ ਕਦੇ Amritpal ਨਾਲ। ਇਹ ਸਿਰਫ ਇੱਕ ਸਾਡੇ ਨਾਲ ਸਾਡੇ ਨਾਲ ਵਿਗਾੜ ਪੈ ਗਿਆ ਤਾਂ ਉੱਧਰ ਖੜਾ ਹੋ ਗਿਆ ਜਾ ਕੇ ਦੂਜੇ ਪਾਸੇ, ਦੂਜੇ ਦਿਨ ਦਿੱਤੇ ਉੱਧਰ ਜਾ ਕੇ ਖੜਾ ਹੋ ਗਿਆ। ਹੋ ਜਾ ਭਾਈ, ਆ ਤੁਹਾਡੇ ਸਾਹਮਣੇ ਆ ਰਿਹਾ। ਹੁਣ ਦੱਸੋ, ਲਾਈਵ ਹੋ ਕੇ ਬੋਲੋ ਨਾ। ਹੁਣ ਜਿਹੜੀ ਰਿਪੋਰਟ ਆਈ ਆ ਪੋਜ਼ਿਟਿਵ, ਜਿਹੜਾ ਨਸ਼ਾ ਬਰਾਮਦ ਹੋਇਆ, ਬੋਲੋ ਲਾਈਵ ਹੋ ਕੇ। ਹੁਣ ਕਿਉਂ ਚੁੱਪ ਹੋ? ਹੁਣ ਤਾਂ ਸਾਰਾ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਹੀ ਗਿਆ ਵਾ, ਹੁਣ ਕਿਉਂ ਚੁੱਪ ਹੋ?
ਦੱਸੋ ਭਾਈ, ਹੁਣ ਕਿਉਂ ਚੁੱਪ ਹੋ? ਦੱਸ ਦਿਓ ਮੈਨੂੰ, ਹੁਣ ਕਿਉਂ ਚੁੱਪ ਹੋ ਭਾਈ? ਇਹ ਵੀ ਦੱਸ, ਇਹਨਾਂ ਗੱਲਾਂ ਦੇ ਜਵਾਬ ਦਿਓ ਕਿ ਭਾਈ ਉਹਨਾਂ ਕੋਲ ਨਸ਼ਾ ਬਰਾਮਦ ਹੋਇਆ, ਫੇਰ ਉਹਨਾਂ ਦੋਨਾਂ ਦੇ Harpreet Singh, ਲਵਪ੍ਰੀਤ ਸਿੰਘ ਦੋਨਾਂ ਦੇ ਖੂਨ ਚੋਂ ਨਸ਼ਾ ਬਰਾਮਦ ਹੋਇਆ, ਨਸ਼ਾ ਆਇਆ, ਰਿਪੋਰਟ ਪੋਜ਼ਿਟਿਵ ਆਈ ਆ ਦੋਨਾਂ ਦੀ। ਇਹ ਇੱਥੇ ਤਾਂ ਕਨਫਿਊਜ਼ਨ ਆ ਨਾ। ਇਹ ਕਹਿ ਰਹੇ ਆ ਕਿ Harpreet Singh ਦੀ ਰਿਪੋਰਟ ਫੇਕ ਆ, ਜਿਹੜੇ ਕਹਿੰਦੇ ਨੇ ਉਹਨਾਂ ਦੇ ਆਪਣੇ ਸਪੋਰਟਰ Amritpal ਦੇ ਫੇਕ ਆ ਕਹਿੰਦੇ। ਫਿਰ ਲਵਪ੍ਰੀਤ ਸਿੰਘ ਦੀ ਵੀ ਤਾਂ ਪੋਜ਼ਿਟਿਵ ਆਈ ਹੈ, ਨਾਲ ਜਿਹੜਾ ਸਾਥੀ ਸੀ ਉਹ ਵੀ ਪੋਜ਼ਿਟਿਵ ਆਈ ਹੈ ਉਹਦੀ ਵੀ, ਫਿਰ ਉਹ ਵੀ ਫੇਕ ਹੋ ਗਈ। ਵਾਹ, ਕਮਾਲ ਹੋ ਗਈ, ਤੁਹਾਡੇ ਹਿਸਾਬ ਨਾਲ ਸਾਰਾ ਕੁਝ ਫੇਕ ਹੋ ਗਿਆ। ਵਾਹ, ਸਰਕਾਰ ਦਾ ਇਹਦੇ ਵਿੱਚ ਕੀ ਮਨਸ਼ਾ ਹੋਈ? ਨਾ ਕੋਈ ਇਲੈਕਸ਼ਨ, ਨਾ ਕੁਝ ਹੋਰ। ਮੈਂ ਤਾਂ ਹੀ ਵੀਡੀਓ ਬਣਾ ਰਿਹਾ ਕਿ ਭਾਈ ਦੱਸ ਦਵਾਂ ਕਿ Amritpal ਦੇ ਭਰਾ Harpreet Singh, ਉਹਦੇ ਨਾਲ ਜਿਹੜਾ ਸਾਥੀ ਲਵਪ੍ਰੀਤ ਸਿੰਘ, ਦੋਨਾਂ ਦੀ ਰਿਪੋਰਟ ਪੋਜ਼ਿਟਿਵ ਆਈ ਆ, ਦੋਨਾਂ ਦੀ ਰਿਪੋਰਟ ਪੋਜ਼ਿਟਿਵ ਆਈ ਆ, ਨਾ ਕਿ ਇਕੱਲੇ Harpreet Singh ਦੀ ਆਈ ਆ, ਦੋਨਾਂ ਦੀ ਰਿਪੋਰਟ ਪੋਜ਼ਿਟਿਵ ਆਈ ਆ, ਦੋਨਾਂ ਦੀ ਰਿਪੋਰਟ। ਹੁਣ ਤੁਸੀਂ ਦੇਖ ਲਓ ਇਹਨਾਂ ਨੇ ਕਿਹੜਾ ਨਸ਼ਾ ਛੁਡਾਇਆ ਹੋਊਗਾ ਨੌਜਵਾਨਾਂ ਦਾ, ਆਪਣੇ ਘਰ 'ਚ ਤਾਂ ਛੁਡਾ ਨਹੀਂ ਸਕੇ। ਤੇ ਨਾਲੇ ਜਿਹੜੀ ਉਹ ਆਈਸ ਉਈਸ ਦੀ ਗੱਲ ਕਰਦੇ drug, ਉਹ ਸਭ ਤੋਂ ਮਹਿੰਗੀ drug ਆ, ਉਹ ਸਭ ਤੋਂ ਮਹਿੰਗੀ drug ਆ ਆਈਸ ਵਾਲੀ। ਮੈਂ ਆਈਸ ਕਰੀਮ ਸੁਣਿਆ ਸੀ ਬੱਚੇ ਜਿਹੜੀ ਖਾਂਦੇ ਆ, ਇੱਕ ਆਈਸ ਉਹ ਬਰਫ਼ ਸੁਣੀ ਸੀ, ਆ ਨਵੀਂ ਆ ਗਈ ice drug, ਸਭ ਤੋਂ ਮਹਿੰਗੀ drug ਆ। ਪੈਸਾ ਕਿੱਥੋਂ ਆ ਰਿਹਾ? ਸੰਗਤ ਦੇ ਕੋਲੋਂ, ਸੰਗਤ ਦਾ ਪੈਸਾ। ਵਾਹ, ਕਮਾਲ ਹੋ ਗਈ ਯਾਰ। ਜਿਹੜਾ ਮੈਂ ਗੁੱਸਾ ਤਾਂ ਮੈਨੂੰ ਸੰਗਤ ਤੇ ਚੜ ਰਿਹਾ ਕਿ ਜਿਹੜਾ ਪੈਸਾ ਤੁਸੀਂ ਇਹਨਾਂ ਨੂੰ ਦੇ ਰਹੇ ਹੋ ਉਹ ਤੁਸੀਂ ਆਪਣੇ ਪਿੰਡਾਂ 'ਚ ਲਾ ਦਿਓ, ਕਿਸੇ ਗਰੀਬ ਨੂੰ ਘਰ ਪਾ ਦਿਓ, ਕਿਸੇ ਗਰੀਬ ਕੁੜੀ ਦਾ ਵਿਆਹ ਕਰ ਦਿਓ, ਕਿਸੇ ਗਰੀਬ ਦਾ ਇਲਾਜ ਕਰਾ ਦਿਓ, ਕਿਸੇ ਬੱਚੇ ਦੀ ਸਕੂਲ ਫੀਸ ਦੇ ਦਿਓ, ਕਿਸੇ ਨੂੰ ਦਵਾਈ ਬੂਟੀ ਲੈ ਕੇ ਦੇ ਦਿਓ, ਕਿਸੇ ਨੂੰ ਰਾਸ਼ਨ ਲੈ ਦਿਓ। ਤੁਸੀਂ ਇਹਨਾਂ ਨੂੰ ਇਹ ਪੈਸੇ ਕਿਉਂ ਦੇ ਰਹੇ ਹੋ ਯਾਰ? ਕਮਾਲ ਹੋ ਗਈ ਯਾਰ। ਤਾਂ ਹੀ ਤਾਂ ਮੈਂ ਕਹਿ ਰਿਹਾ ਕਿ ਦਸ ਹਜ਼ਾਰ ਰੁਪਈਆ ਤੇ ਖਾਤੇ 'ਚ ਹਜ਼ਾਰ ਰੁਪਈਆ ਸੀ ਇਹਨਾਂ ਦੇ ਜਿੱਦਣ ਇਹਨਾਂ ਨੇ ਇਲੈਕਸ਼ਨ ਲੜੀ ਸੀ। ਹਜੇ ਤਾਂ ਸੈਲਰੀ ਵੀ ਨਹੀਂ ਆਈ ਪਹਿਲੀ, ਹਜੇ ਤਾਂ ਸੈਲਰੀ ਵੀ ਪਹਿਲੀ ਨਹੀਂ ਆਈ ਹੈਗੀ ਅਕਾਊਂਟ 'ਚ ਕਿ ਕਹਿ ਦੇਣ ਕਿ ਸੈਲਰੀ ਆ ਗਈ ਆ। ਹਜੇ ਤਾਂ ਸੈਲਰੀ ਵੀ ਨਹੀਂ, ਮਹੀਨਾ ਵੀ ਨਹੀਂ ਪੂਰਾ ਹੋਇਆ, ਸੈਲਰੀ ਵੀ ਨਹੀਂ ਆਈ। ਸਹੁੰ ਚੁੱਕੇ ਨੂੰ ਹਜੇ ਤਾਂ ਮਹੀਨਾ ਵੀ ਨਹੀਂ ਪੂਰਾ ਹੋਇਆ, ਨਾ ਪਹਿਲੀ ਸੈਲਰੀ ਆਈ ਹੋਣੀ ਆ ਅਜੇ। ਹਜ਼ਾਰ ਰੁਪਈਆ ਖਾਤੇ ਸੀ ਤੇ ਐਡੀ ਮਹਿੰਗੀ ਫਿਰ drug ਆਈ ਕਿੱਥੋਂ, ਲੈ ਕਿਵੇਂ ਲਈ? ਪੈਸਾ ਕਿੱਥੋਂ? ਸੰਗਤ ਦਾ, ਸੰਗਤ ਦਾ ਪੈਸਾ ਐਂ ਜਾ ਰਿਹਾ ਵਾ। ਕਿਹੜਾ ਕਿਸੇ ਨੇ ਹਿਸਾਬ ਪੁੱਛਣਾ ਇੱਥੇ? ਜਿਵੇਂ ਮਰਜ਼ੀ ਸੰਗਤ ਨੂੰ ਗੁੰਮਰਾਹ ਕਰ ਦੋ, ਜਿਵੇਂ ਮਰਜ਼ੀ ਕਰ ਦੋ ਸੰਗਤ ਨੂੰ ਗੁੰਮਰਾਹ, ਉਵੇਂ ਹੀ ਹੋ ਜਾਣਾ। ਖਾਸ ਕਰ ਧਰਮ ਦੇ ਮੁੱਦੇ ਦੇ ਉੱਪਰ, ਧਰਮ ਦੇ ਮੁੱਦੇ ਦੇ ਉੱਪਰ ਜਿਵੇਂ ਮਰਜ਼ੀ ਸੰਗਤ ਨੂੰ ਗੁੰਮਰਾਹ ਕਰ ਦੋ।
ਮੈਨੂੰ ਇੱਕ ਗੱਲ ਦੱਸੋ, ਇਹ ਕਹਿੰਦੇ ਜੀ ਹੁਣ ਇਕੱਠ ਕਰੋ, ਇਕੱਠ ਕਰੋ, ਇਕੱਠ ਸੱਦੋ। ਜੇ ਇਕੱਠ ਤੁਸੀਂ Harpreet Singh, ਲਵਪ੍ਰੀਤ ਸਿੰਘ ਜਿਨ੍ਹਾਂ ਦੀ ਰਿਪੋਰਟ ਪੋਜ਼ਿਟਿਵ ਆਈ ਆ ਉਹਨਾਂ ਲਈ ਸੱਦ ਰਹੇ ਹੋ, ਫਿਰ ਜਿੰਨੇ ਵੀ ਨਸ਼ੇੜੀ ਅੰਦਰ ਬੈਠੇ ਆ, ਜੇਲ੍ਹ ਦੇ ਵਿੱਚ ਬੈਠੇ ਆ, ਉਹਨਾਂ ਨੂੰ ਵੀ ਛੁਡਾ ਲਓ, ਬਾਹਰ ਕਢਾ ਲਓ, ਉਹਨਾਂ ਨੂੰ ਵੀ ਕਢਾ ਲਓ ਬਾਹਰ, ਫਿਰ ਫਿਰ ਉਹਨਾਂ ਨੂੰ ਵੀ ਬਾਹਰ ਕਢਾਓ। ਜੇ ਇਹਨਾਂ ਦੋਨਾਂ ਨੂੰ ਕਢਾਉਣਾ ਬਾਹਰ, ਉਹਨਾਂ ਦੋਨਾਂ ਨੂੰ ਸਾਰਿਆਂ ਨੂੰ ਕਢਾ ਲਓ ਫਿਰ ਬਾਹਰ। ਜਿਹੜੇ ਵੇਚਣ ਵਾਲੇ ਆ, ਜਿਹੜੇ ਲਾਉਣ ਵਾਲੇ ਆ, ਜਿਨ੍ਹਾਂ ਕੋਲ ਬਰਾਮਦ ਹੋਈ ਆ, ਉਹ ਸਾਰੇ ਕਢਾ ਲਓ ਬਾਹਰ। ਫਿਰ ਫਿਰ ਇਹ ਡਰਾਮਾ ਨਾ ਕਰੋ, ਫਿਰ ਇਹ ਡਰਾਮਾ ਨਾ ਕਰੋ ਯਾਰ। ਇਹ ਕਹਿੰਦੇ ਪਏ ਨੇ ਨਾ ਕਿ ਧਰਨਾ ਲਾਓ ਜੀ, ਇਕੱਠ ਕਰੋ। ਜੇ ਇਕੱਠ ਕਰਨਾ ਵਾ ਉਹਦੇ ਵਿੱਚ ਦੋ ਬੰਦਿਆਂ ਦਾ ਨਾਮ ਨਾ ਹੋਵੇ, Harpreet Singh, ਲਵਪ੍ਰੀਤ ਸਿੰਘ। ਉਹਦੇ ਵਿੱਚ ਇਹ ਲਿਖੋ ਕਿ ਜਿੰਨੇ ਵੀ ਸਰਕਾਰ ਨੇ ਨਸ਼ੇੜੀ ਜਿਨ੍ਹਾਂ ਕੋਲੋਂ ਆਪਣੇ ਨਸ਼ਾ ਬਰਾਮਦ ਹੋਇਆ ਉਹ ਸਾਰੇ ਛੱਡ ਦਿਓ। ਇਹ ਚੀਜ਼ ਦਾ ਧਰਨਾ ਲਾਇਓ, ਨਾ ਕਿ Harpreet Singh ਤੇ ਲਵਪ੍ਰੀਤ ਸਿੰਘ ਲਈ ਲਾਇਓ ਇਕੱਲੇ, ਠੀਕ ਨਹੀਂ? ਇਹ ਚੀਜ਼ ਦਾ ਧਰਨਾ ਲਾਇਓ, ਦੋ ਬੰਦਿਆਂ ਲਈ ਧਰਨਾ ਨਾ ਲਾਇਓ ਕਿ ਹਾਂ ਭਾਈ Harpreet Singh ਤੇ ਲਵਪ੍ਰੀਤ ਸਿੰਘ ਨੂੰ ਛਡਾਉਣਾ ਨਾ। ਧਰਨੇ ਦਾ ਬੋਰਡ ਵੀ ਇਹੀ ਬਣਾਇਓ ਕਿ ਜਿੰਨੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨਸ਼ੇ ਵੇਚਣ ਵਾਲੇ ਬੰਦ ਨੇ ਜਾਂ ਨਸ਼ਾ ਕਰਨ ਵਾਲੇ ਬੰਦ ਨੇ, ਜਿਨ੍ਹਾਂ ਕੋਲੋਂ ਮਾੜਾ ਉਹ ਆ, ਸਭ ਨੂੰ ਬਾਹਰ ਕਢਾਉਣਾ ਸੀ, ਉਹਦੇ ਵਾਸਤੇ ਧਰਨਾ ਲਾ ਰਹੇ ਆ। ਕਮਾਲ ਹੋ ਗਈ ਯਾਰ, ਤੁਸੀਂ ਤੁਸੀਂ ਹੁਣ ਕੌਮ ਨੂੰ ਕਹਿੰਦੇ ਧਰਨਾ ਲਾਓ ਇਹਨਾਂ ਬੰਦਿਆਂ ਲਈ ਯਾਰ, ਜਿਨ੍ਹਾਂ ਦੀ ਰਿਪੋਰਟ ਪੋਜ਼ਿਟਿਵ ਆਈ ਆ, ਖੂਨ ਆਪਣੇ ਨਸ਼ਾ ਮਿਲਿਆ ਯਾਰ, ਇਹਨਾਂ ਲਈ ਧਰਨਾ ਲਾਓਗੇ ਯਾਰ? ਹੋਰ ਸੰਗਤ ਇਹਨਾਂ ਵਾਸਤੇ ਰਹਿ ਗਈ ਯਾਰ, ਨਸ਼ੇੜੀਆਂ ਨੂੰ ਕੱਟ ਕਢਾਉਣ ਨੂੰ ਰਹਿ ਗਈ ਵਾਰ ਵਾਰ। ਕਮਾਲ ਹੋ ਗਈ ਤੁਹਾਡੇ ਵਾਲੀ ਯਾਰ, ਕਿੱਧਰ ਨੂੰ ਜਾ ਰਹੇ ਹੋ ਯਾਰ ਤੁਸੀਂ? ਬਾਈ ਉਹੀ ਤਾਂ ਗੱਲ ਆ, ਗਿਆਰਾਂ ਸੌ ਦੀ ਲਿਸਟ ਮੈਂ ਕਿਹਾ ਤੁਸੀਂ ਲਈ ਫਿਰਦੇ ਹੋ, ਗਿਆਰਾਂ ਸੌ ਦੀ ਸ਼ੁਰੂਆਤ ਆਪਣੇ ਘਰ ਤੋਂ ਕਰਦੇ ਪਹਿਲਾਂ, ਪਹਿਲਾਂ ਆਪਣੇ ਘਰੋਂ ਜੜ ਪੁੱਟਦੇ ਕਿ ਭਾਈ ਮੈਂ ਆਪਣੇ ਘਰ ਤੋਂ ਸ਼ੁਰੂਆਤ ਕਰਨ ਲੱਗਿਆ। ਆਪਣੇ ਘਰ ਦੇ ਵਿੱਚ ਜੜ ਲੱਗੀ ਹੋਈ ਆ ਨਸ਼ੇ ਦੀ ਤੇ ਲੋਕਾਂ ਨੂੰ ਤੁਸੀਂ ਨਸ਼ੇ ਦੇ ਪ੍ਰਵਚਨ ਦਿੰਦੇ ਫਿਰਦੇ ਹੋ। ਸਮਝ ਨਹੀਂ ਆਉਂਦੀ ਯਾਰ ਤੁਹਾਡੇ ਵਾਲੀ ਮੈਨੂੰ ਤਾਂ, ਕਿੱਧਰ ਨੂੰ ਜਾ ਰਿਹਾ ਆਪਣਾ। ਮੈਂ ਫੇਰ ਕਹਿ ਰਿਹਾ ਵਾਂ, ਐਸਜੀਪੀਸੀ ਚੋਣਾਂ ਦੇ ਵਿੱਚ ਧਿਆਨ ਨਾਲ ਵੋਟਾਂ ਪਾ ਲਿਓ, ਨਹੀਂ ਤਾਂ ਮੁੜ ਕੇ ਸਾਰੀ ਉਮਰ ਪਛਤਾਓਗੇ। ਆ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਗਿਆ ਸਾਰਾ ਕੁਝ। ਹਜੇ ਤਾਂ ਪਹਿਲੀ ਸੈਲਰੀ ਆਉਣੀ ਆ, ਪਹਿਲੀ ਸੈਲਰੀ ਪਹਿਲੀ ਸੈਲਰੀ ਆਉਣੀ ਆ ਹਜੇ ਸਹੁੰ ਚੁੱਕਣ ਤੋਂ ਬਾਅਦ, ਐਮਪੀ ਬਣਨ ਤੋਂ ਬਾਅਦ ਪਹਿਲੀ ਸੈਲਰੀ ਆਉਣੀ ਆ। ਆ ਦੇਖ ਲਓ ਰੰਗ ਸਾਹਮਣੇ ਆ ਰਹੇ ਆ, ਸਾਹਮਣੇ ਆ ਗਿਆ ਸਾਰਾ ਕੁਝ।